ਦੀਆਂ ਗੋਲੀਆਂ ਦੇ ਮਾਮਲੇ ਦੇ ਵਿੱਚ 3 ਨਵੰਬਰ ਦੀ ਰਾਤ ਦਾ ਸੱਚ ਆਇਆ ਸਾਹਮਣੇ। ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਧਰਮਵੀਰ ਉਰਫ ਧਰਮਾ ਤੇ ਉਹਦੇ ਇੱਕ ਸਾਥੀ ਗੁਰਵਿੰਦਰ ਤੇ ਇੱਕ ਹੋਰ ਸਾਥੀ ਲਵਪ੍ਰੀਤ, ਆ ਤਿੰਨੋਂ ਖੜੇ ਸੀਗੇ। ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ, ਜਿਨ੍ਹਾਂ ਨੇ ਫਾਇਰਿੰਗ ਕੀਤੀ, ਜਿਸ ਇਨਸੀਡੈਂਟ ਤੋਂ ਬਾਅਦ ਧਰਮਵੀਰ ਨੂੰ ਇੱਕ ਮਾਈਨਰ ਇੰਜਰੀ ਹੋਈ ਸੀਗੀ, ਬਟ ਉਹਦਾ ਜੋ ਸਾਥੀ ਗੁਰਵਿੰਦਰ ਹੈ, ਉਹਦੀ ਗੋਲੀ ਲੱਗਣ ਕਰਕੇ, ਬਲੱਡ ਲਾਸ ਹੋਣ ਕਰਕੇ ਉਹਦੀ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ FIR ਦਰਜ ਕੀਤੀ ਤੇ ਐਸਪੀਡੀ ਪਵਨਜੀਤ ਇਹਨਾਂ ਦੇ ਓਵਰਆਲ ਸੁਪਰਵਿਜ਼ਨ ਦੇ ਅੰਡਰ ਟੀਮਸ ਬਣਾਈਆਂ ਗਈਆਂ, ਜਿਨ੍ਹਾਂ ਦੀ ਸੁਪਰਵਿਜ਼ਨ ਔਰ ਮੋਨੀਟਰਿੰਗ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਦੇ ਅੰਡਰ ਸੀਆਈਏ ਇੰਚਾਰਜ ਔਰ ਐਸਐਚਓ ਸਮਰਾਲਾ ਦੀ ਵੱਖਰੀ ਵੱਖਰੀ, ਔਰ ਇਹਦੇ ਨਾਲ ਨਾਲ ਟੈਕਨੀਕਲ ਇੰਚਾਰਜ ਤੇ ਸਪੈਸ਼ਲ ਬ੍ਰਾਂਚ ਇੰਚਾਰਜ ਦੇ ਅੰਡਰ ਵੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਸੀਸੀਟੀਵੀ ਜੋ ਫੁਟੇਜਸ ਚੈੱਕ ਕੀਤੀ ਗਈਆਂ, ਟੈਕਨੀਕਲੀ ਚੈੱਕ ਕੀਤਾ ਗਿਆ, ਫੋਨ ਦੇ ਰਿਕਾਰਡਸ ਵਗੈਰਾ ਚੈੱਕ ਕੀਤੇ ਗਏ ਤੇ ਸ਼ੁਰੂਆਤੀ ਹੀ ਦਿਨਾਂ ਦੇ ਵਿੱਚ ਵਿੱਚ 11 ਜੋ ਮੇਨ ਅਕਿਊਜ਼ਡ ਹੈ, ਮੇਨ ਤਾਂ ਪਹਿਲਾਂ ਮੇਨ ਅਕਿਊਜ਼ਡ ਨੂੰ ਆਇਡੈਂਟੀਫਾਈ ਕਰ ਲਿਆ ਸੀਗਾ ਤੇ ਉਦੋਂ ਬਾਅਦ ਇਹਨਾਂ ਦੇ 11 ਸਾਥੀਆਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਨੂੰ ਫੋਲੋ ਕਰਦੇ ਹੋਏ ਫਾਈਨਲੀ ਫਿਰ 8 ਨਵੰਬਰ ਦੀ ਰਾਤ ਪੁਲਿਸ ਨੂੰ ਇੱਕ ਕਨਫਰਮਡ ਸੂਚਨਾ ਮਿਲੀ ਇਨ ਚਾਰੋਂ ਕੇ ਚਾਰੋਂ ਜੋ ਮੇਨ ਅਕਿਊਜ਼ਡ ਸੀਗੇ ਕੇਸ ਦੇ, ਇਹਨਾਂ ਦੇ ਲੁਕੇ ਹੋਣ ਦੀ, ਜੋ ਕਿ ਤਰਨ ਤਾਰਨ ਵਿਖੇ ਇੱਕ ਦਵਿੰਦਰ ਨਾਂ ਦੇ ਪਰਸਨ ਦੇ ਕੋਲ ਇਹਨਾਂ ਨੇ ਆਪਣੀ ਹਾਈਡਿੰਗ ਲਿੱਤੀ ਸੀਗੀ। ਇਮੀਡੀਏਟਲੀ ਕਿਉਂਕਿ ਇਨਫੋਰਮੇਸ਼ਨ ਬੜੀ ਪੁਖਤਾ ਸੀਗੀ ਤੇ ਐਸਪੀਡੀ ਦੇ ਅੰਡਰ ਫਿਰ ਟੀਮਸ ਬਣਾਈਆਂ ਗਈਆਂ ਤੇ ਆਪ ਐਸਪੀਡੀ, ਡੀਐਸਪੀਡੀ ਤੇ ਡੀਐਸਪੀ ਸਮਰਾਲਾ ਦੇ ਨਾਲ ਇਹਨਾਂ ਦੇ ਰਿਸਪੈਕਟਿਵ ਇੰਚਾਰਜਸ ਵਗੈਰਾ ਸਾਰੇ ਭੇਜੇ ਗਏ ਤੇ ਉੱਥੋਂ ਫਿਰ ਦਵਿੰਦਰ ਸਿੰਘ ਦੇ ਘਰੋਂ ਜਦੋਂ ਸਰਚ ਕੀਤੀ ਗਈ ਤੇ ਉੱਥੇ ਚਾਰੋਂ ਕੇ ਚਾਰੋਂ ਜੋ ਅਕਿਊਜ਼ਡ ਹੈ, ਉਹ ਉੱਥੇ ਮਿਲ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਫਿਰ 9 ਤਾਰੀਖ ਨੂੰ ਸਵੇਰੇ ਖੰਨਾ ਲੈ ਕੇ ਆਇਆ ਗਿਆ ਸੀਗਾ ਤੇ ਇਹਨਾਂ ਦੀ ਅਰੈਸਟ ਪਾਈ ਗਈ। ਤੇ ਜਦੋਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਦੱਸਿਆ ਕਿ ਜੋ ਇਨਸੀਡੈਂਟ ਵੇਲੇ ਵਰਤੇ ਗਏ ਹਥਿਆਰ ਹੈ, ਉਹਨਾਂ ਨੂੰ ਇਨ ਦੋਨਾਂ ਨੇ, ਜੋ ਚਾਰੋਂ ਬਲਕਿ ਇਨਫੈਕਟ ਜੋ ਅਕਿਊਜ਼ਡ ਸੀਗੇ, ਇਹਨਾਂ ਨੇ ਕੁੱਬਾ ਪਿੰਡ ਦੇ ਨੇੜੇ ਇੱਕ ਸੁਨਸਾਨ ਬਿਲਡਿੰਗ ਪਈ ਹੈ, ਡਿਫੰਕਟ ਟੋਲ ਪਲਾਜ਼ਾ ਦੀ ਇੱਕ ਬਿਲਡਿੰਗ ਹੈਗੀ, ਉਹਦੇ ਅੰਦਰ ਇਹਨਾਂ ਨੇ ਲੁਕੋਏ ਸੀਗੇ। ਤੇ ਕੱਲ੍ਹ ਜਦੋਂ ਇਹਨਾਂ ਨੂੰ ਉੱਥੇ ਵੈਪਨ ਦੀ ਰਿਕਵਰੀ ਦੇ ਲਈ ਲੈ ਕੇ ਜਾਇਆ ਗਿਆ ਤੇ ਉੱਥੇ ਫਰਸਟ ਫਲੋਰ ਤੇ ਜਾ ਕੇ ਉੱਥੇ ਕਾਫੀ ਕੂੜਾ ਕਰਕਟ ਪਿਆ ਪਿਆ ਹੈਗਾ ਉਸ ਬਿਲਡਿੰਗ ਦੇ ਵਿੱਚ, ਤਾਂ ਉੱਥੇ ਇਹਨਾਂ ਨੇ ਇੱਕ ਤਾਂ ਵੈਪਨ ਰਿਕਵਰ ਹੋ ਗਿਆ ਸੀਗਾ, ਜੋ ਕਿ 9 mm ਦੀ ਗਲੌਕ ਪਿਸਟਲ ਸੀਗੀ। ਉਹਦੇ ਰਿਕਵਰੀ ਤੋਂ ਬਾਅਦ ਜਦੋਂ ਦੂਜੇ ਵੈਪਨ ਨੂੰ ਰਿਕਵਰ ਕਰਨ ਦੂਜੇ ਕਮਰੇ 'ਚ ਗਏ ਤੇ ਉੱਥੇ ਜੋ ਅਕਿਊਜ਼ਡ ਹੈਗਾ ਹਰਕਰਨ ਉਰਫ ਕਰਨ ਮਾਤਪੁਰ, ਇਹਨੇ 32 ਬੋਰ ਦੀ ਇੱਕ ਪਿਸਟਲ ਉਹਨੂੰ ਕੱਢਿਆ ਤੇ ਕੱਢਦੇ ਸਾਥ ਹੀ ਇਹਨੇ ਸੀਆਈਏ ਇੰਚਾਰਜ ਵੱਲ ਵੈਪਨ ਨੂੰ ਤਾਣ ਕੇ ਫਾਇਰਿੰਗ ਕੀਤੀ, ਜਿਹਦੇ ਕਰਕੇ ਸਾਡੇ ਸੀਆਈਏ ਇੰਚਾਰਜ ਨੂੰ ਉਹਨਾਂ ਦੀ ਥਾਈ ਦੇ ਵਿੱਚ ਉਹ ਗੋਲੀ ਲੱਗੀ ਤੇ ਇਮੀਡੀਏਟਲੀ ਸੈਲਫ ਡਿਫੈਂਸ, ਆਪਣੀ ਸੈਲਫ ਡਿਫੈਂਸ ਤੇ ਆਪਣੀ ਟੀਮ ਦੀ ਰਾਖੀ ਦੇ ਲਈ ਫਿਰ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤੇ ਉਸ ਕਾਰਵਾਈ ਦੇ ਵਿੱਚ ਜੋ ਦੋਸ਼ੀ ਹੈ ਹਰਕਰਨ, ਇਹਦੇ ਗੋਡੇ ਦੇ ਵਿੱਚ ਫਿਰ ਇਹਨੂੰ ਕਾਬੂ ਕਰਨ ਦੇ ਲਈ ਇਹਦੇ ਵੀ ਬੁਲੇਟ ਦੀ ਇੰਜਰੀ ਹੋਈ ਹੈਗੀ। ਇਹਦੇ ਨਾਲ ਨਾਲ ਹੀ ਕਿਉਂਕਿ ਉੱਥੇ ਕੇਓਸ ਮਚ ਗਿਆ ਸੀਗਾ ਜਦੋਂ ਫਾਇਰਿੰਗ ਕੀਤੀ, ਤੇ ਦੂਜਾ ਜੋ ਸਾਥੀ ਹੈਗਾ ਗੁਰਤੇਜ ਤੇਜੀ, ਉਹਨੇ ਉੱਪਰ ਹੀ ਫਰਸਟ ਫਲੋਰ ਤੋਂ ਹੀ ਛਾਲ ਮਾਰਤੀ ਤੇ ਉਹਨੂੰ ਵੀ ਫਿਰ ਥੱਲੇ ਵਾਲੀ ਜੋ ਪੁਲਿਸ ਜੋ ਉੱਥੇ ਖੜੀ ਸੀਗੀ ਮੌਕੇ ਤੇ, ਉਹਨਾਂ ਨੇ ਭੱਜ ਕੇ ਉਹਨੂੰ ਵੀ ਕਾਬੂ ਕਰ ਲਿਆ। ਤੇ ਮੌਕੇ ਤੇ ਆ ਦੋਨੋਂ ਹੀ ਜੋ ਮੇਨ ਸ਼ੂਟਰ ਸੀਗੇ ਉਸ ਦਿਨ ਦੀ ਇਨਸੀਡੈਂਟ ਦੇ ਵੇਲੇ, ਦੋਨਾਂ ਨੂੰ ਹੀ ਪੁਲਿਸ ਕਸਟਡੀ ਤੋਂ ਭੱਜਣ ਦੀ ਜੋ ਇਹਨਾਂ ਦੀ ਪੂਰੀ ਕੱਲ੍ਹ ਦੀ ਕਵਾਇਦ ਸੀਗੀ, ਉਹਦੇ ਵਿੱਚ ਰੋਕਿਆ ਗਿਆ ਤੇ ਦੋਨਾਂ ਨੂੰ ਵਾਪਸ ਕਾਬੂ ਕਰਕੇ ਫਿਰ ਕਿਉਂਕਿ ਦੋਨਾਂ ਨੂੰ ਇੰਜਰੀ ਹੋਈ ਸੀਗੀ ਤੇ ਸਿਵਲ ਹਸਪਤਾਲ ਸਮਰਾਲਾ ਵਿਖੇ ਇਹਨਾਂ ਨੂੰ ਭਰਤੀ ਕਰਾਇਆ ਗਿਆ। ਤੇ ਸਾਡੇ ਸੀਆਈਏ ਇੰਚਾਰਜ ਨੇ ਵੀ, ਜਿਨ੍ਹਾਂ ਨੇ ਬਹੁਤ ਬਹਾਦੁਰੀ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਵੀ ਫਿਰ ਸਿਵਲ ਹਸਪਤਾਲ ਸਮਰਾਲਾ ਵਿਖੇ ਉਹਨਾਂ ਨੂੰ ਭਰਤੀ ਕਰਾਇਆ ਗਿਆ। ਅੱਗੇ ਉਹਨਾਂ ਦਾ ਇਲਾਜ ਹੁਣ ਰਜਿੰਦਰਾ ਹਸਪੀਟਲ ਵਿਖੇ, ਜੋ ਇਹ ਹਰਕਰਨ ਹੈਗਾ ਇਹਨੂੰ ਤੇ ਸਾਡੇ ਸੀਆਈਏ ਇੰਚਾਰਜ ਨੂੰ ਫਿਰ ਉੱਥੇ ਰੈਫਰ ਕਰਤਾ ਗਿਆ ਹੈਗਾ। ਚਾਰਾ ਜੋ ਅਕਿਊਜ਼ਡ ਹੈ, ਇਹਨਾਂ ਦੀ ਡਿਟੇਲਸ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਮੇਨ ਉਸ ਦਿਨ 3 ਤਾਰੀਖ ਦੀ ਜੋ ਫਾਇਰਿੰਗ ਹੈ, ਉਹਦੇ ਵਿੱਚ ਜੋ ਹਰਕਰਨ ਏਲੀਅਸ ਕਰਨ ਮਾਤਪੁਰ, ਇਹਨੇ ਫਾਇਰਿੰਗ ਕੀਤੀ ਸੀਗੀ, ਇੱਕ ਬੁਲੇਟ ਇਹਨੇ ਫਾਇਰ ਕੀਤੀ ਸੀਗੀ ਤੇ ਦੂਜੀ ਜੋ ਬੁਲੇਟ ਹੈ ਉਹ ਗੁਰਤੇਜ ਏਲੀਅਸ ਤੇਜੀ, ਉਹਨੇ ਫਾਇਰ ਕੀਤੀ ਸੀਗੀ। ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ ਸੀਗੇ, ਇੱਕ ਦਾ ਨਾਂ ਹੈਗਾ ਰਾਜਵੀਰ ਤੇ ਦੂਜੇ ਦਾ ਨਾਂ ਹੈਗਾ ਜੱਸਾ। ਤੇ ਆ ਚਾਰ ਪਰਸਨ ਉਸ ਦਿਨ ਆਏ ਸੀਗੇ ਤੇ ਜੋ ਕਰਨ ਦੀ ਜੋ ਵੈਪਨ ਦੀ ਜੋ ਬੁਲੇਟ ਸੀਗੀ, ਉਹਨੇ ਗੁਰਵਿੰਦਰ ਨੂੰ ਹਿੱਟ ਕੀਤਾ ਸੀਗਾ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਸੀਗੀ। ਤੇ ਜੋ ਗੁਰਤੇਜ ਤੇਜੀ ਨੇ ਜੋ ਬੁਲੇਟ ਜੋ ਫਾਇਰ ਕੀਤਾ ਸੀਗਾ, ਉਹ ਧਰਮਵੀਰ ਉਰਫ ਧਰਮਾ ਨੂੰ ਲੱਗੀ ਸੀਗੀ। ਇਹਦੇ ਨਾਲ ਨਾਲ ਇਹਦੋਂ ਬਾਅਦ, ਇਸ ਇਨਸੀਡੈਂਟ ਤੋਂ ਬਾਅਦ ਇੱਕ ਕਿਸੇ ਗੈਂਗਸਟਰ ਦੀ ਪੋਸਟ ਵੀ ਬੜੀ ਵਾਇਰਲ ਹੋਈ ਸੀਗੀ, ਉਹਦੀ ਵੀ ਪੁਲਿਸ ਨੇ ਫਿਰ ਤਫਤੀਸ਼ ਕੀਤੀ। ਉਹ ਜਿਵੇਂ ਪਹਿਲਾਂ ਵੀ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕੀਤਾ ਸੀਗਾ ਕਿ ਆ ਇੱਕ ਸ਼ਰਾਰਤ ਭਰਿਆ ਇੱਕ ਟਰਾਈ ਸੀਗਾ, ਇੱਕ ਇਨਸੀਡੈਂਟ ਜੋ ਕਿ ਇੱਕ ਇਹਨਾਂ ਦੀ ਜੋ ਗਰੁੱਪ ਸੀਗੇ, ਇਹਨਾਂ ਦੀ ਆਪਣੀ ਪਰਸਨਲ ਰੰਜਿਸ਼ ਕਰਕੇ ਇੱਕ ਜੋ ਇਹਨਾਂ ਨੇ ਇੱਕ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ, ਉਹਦੀ ਵਰਤੋਂ ਕਰਕੇ ਲੋਕਾਂ 'ਚ ਡਰ ਬਿਠਾਉਣ ਦੀ ਇੱਕ ਟਰਾਈ ਕੀਤਾ ਗਿਆ ਸੀਗਾ। ਤਾਂ ਉਹਦੇ ਉੱਪਰ ਵੀ ਫਿਰ ਹੁਣ ਪੁਲਿਸ ਨੇ ਸੰਗਿਆਨ ਲੈਂਦੇ ਉਹਦੇ ਉੱਪਰ ਵੀ ਫਿਰ ਬਣਦੀ ਕਾਨੂੰਨੀ ਕਾਰਵਾਈ after registration of an FIR ਕਰੇਗੀ।